ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪੰਜਾਬ ਸਟੇਟ ਡੀਅਰ 200 ਮੰਥਲੀ ਲੋਟਰੀ ਬਾਰੇ। ਇਸ ਦਾ ਡਰਾ ਜਿਹੜਾ ਆ 6 ਦਸੰਬਰ ਨੂੰ ਨਿਕਲਣ ਜਾ ਰਿਹਾ, ਸ਼ਾਮ 6 ਵਜੇ ਡਰਾ ਨਿਕਲਣਾ ਹੈ। ਟਿਕਟ ਦੀ ਕੀਮਤ ਹੈ ਕਿ ਜੀ 200 ਰੁਪਇਆ। ਸਭ ਤੋਂ ਪਹਿਲਾਂ ਆਪਾਂ ਪ੍ਰਾਈਜ਼ ਬਾਰੇ ਗੱਲ ਕਰਦੇ ਹਾਂ, ਇਹਦੇ ਵਿੱਚ ਕਿਹੜੇ ਕਿਹੜੇ ਪ੍ਰਾਈਜ਼ ਆ। ਪਹਿਲਾ ਪ੍ਰਾਈਜ਼ ਹੈਗਾ ਜੀ 1.5 ਕਰੋੜ ਰੁਪਏ ਦਾ, ਗਰੰਟੀ ਟੂ ਪਬਲਿਕ ਆ। ਹੁਣ ਸਰਕਾਰ ਦੀ 5 ਲੱਖ ਵਿੱਚੋਂ ਚਾਹੇ ਵਿਕੇ 1 ਲੱਖ, ਚਾਹੇ ਵਿਕੇ 2 ਲੱਖ, ਸਰਕਾਰ ਨੂੰ ਪਹਿਲਾ ਪ੍ਰਾਈਜ਼ 1.5 ਕਰੋੜ ਦਾ ਗਰੰਟੀ ਟੂ ਪਬਲਿਕ ਦੇਣਾ ਹੀ ਪੈਣਾ। ਜਿੰਨੀ ਸਰਕਾਰ ਦੀ ਸੇਲ ਹੋਈ, ਇਨਾਮ ਉਹਦੇ ਵਿੱਚੋਂ ਕੱਢਿਆ ਜਾਣਾ ਹੈ। ਦੂਸਰਾ ਇਨਾਮ ਹੈਗਾ ਜੀ 10 ਲੱਖ ਰੁਪਏ ਦਾ ਹੈ। ਤੀਸਰਾ ਇਨਾਮ ਹੈਗਾ ਜੀ 5 ਲੱਖ ਰੁਪਏ ਦਾ। ਚੌਥਾ ਇਨਾਮ ਹੈਗਾ ਜੀ 9000 ਰੁਪਏ ਦੇ 50 ਪ੍ਰਾਈਜ਼ ਨਿਕਲਣੇ ਆ। ਪੰਜਵਾਂ ਇਨਾਮ ਹੈਗਾ ਜੀ 8000 ਰੁਪਏ ਦਾ, ਇਹ 100 ਪ੍ਰਾਈਜ਼ ਨਿਕਲਣੇ ਆ। ਤੇ ਛੇਵਾਂ ਇਨਾਮ ਹੈਗਾ ਜੀ 6000 ਰੁਪਏ ਦਾ, ਇਹ ਵੀ 100 ਪ੍ਰਾਈਜ਼ ਨਿਕਲਣੇ ਆ। ਸੱਤਵਾਂ ਪ੍ਰਾਈਜ਼ ਹੈਗਾ ਜੀ 4000 ਰੁਪਏ ਦਾ, ਇਹ 250 ਪ੍ਰਾਈਜ਼ ਨਿਕਲਣੇ ਆ। ਤੇ ਅੱਠਵਾਂ ਇਨਾਮ ਹੈਗਾ ਜੀ 2000 ਰੁਪਏ ਦਾ, ਇਹ ਵੀ 250 ਪ੍ਰਾਈਜ਼ ਨਿਕਲਣੇ ਆ। ਨੌਵਾਂ ਪ੍ਰਾਈਜ਼ ਹੈਗਾ ਜੀ 300 ਰੁਪਏ ਦਾ, ਇਹ 25,000 ਪ੍ਰਾਈਜ਼ ਨਿਕਲਣੇ ਆ। ਟੋਟਲ ਜਿਹੜੇ ਪ੍ਰਾਈਜ਼ ਨਿਕਲਣੇ 25,753 ਪ੍ਰਾਈਜ਼ ਨਿਕਲਣੇ ਆ ਇਸ ਲੋਟਰੀ ਵਿੱਚ। ਟਿਕਟ ਦੀ ਕੀਮਤ ਹੈਗੀ ਜੀ 200 ਰੁਪਏ। ਹੁਣ ਤੁਹਾਨੂੰ ਮੈਂ ਹੋਰ ਜਾਣਕਾਰੀ ਦੱਸ ਦੇਵਾਂ, ਲੋਟਰੀ ਤੁਸੀਂ ਹਮੇਸ਼ਾ ਦੁਕਾਨ ਤੋਂ ਜਾ ਕੇ ਖਰੀਦਣੀ ਹੈ ਤੇ ਲੋਟਰੀ ਨੂੰ ਸੰਭਾਲ ਕੇ ਰੱਖਣਾ, ਕਿਉਂਕਿ ਜਿਹੜਾ ਇਨਾਮ ਆ ਲੋਟਰੀ ਦੇ ਉੱਪਰ ਹੀ ਮਿਲਣਾ ਆ। ਜਿੱਥੋਂ ਤੁਸੀਂ ਟਿਕਟ ਖਰੀਦੀ ਆ, ਉੱਥੇ ਜਾ ਕੇ ਉਹਨੂੰ ਟਿਕਟ ਦੇ ਦੇਣੀ ਆ। ਜਿਹੜਾ ਤੁਹਾਡਾ ਪ੍ਰਾਈਜ਼ ਲੱਗਾ, 10,000 ਤੋਂ ਜਿਹੜੇ ਉੱਪਰ ਪ੍ਰਾਈਜ਼ ਹੁੰਦੇ ਆ, ਹੁਣ ਇਹਦੇ ਵਿੱਚ 1.5 ਕਰੋੜ ਦਾ, 10 ਲੱਖ ਦਾ ਤੇ 5 ਲੱਖ ਦਾ ਇਹ ਕਲੇਮ ਹੋਣੇ ਆ, ਕਿਉਂਕਿ ਇਹਦੇ ਵਿੱਚ ਜਿਹੜਾ ਟੈਕਸ ਕੱਟ ਕੇ ਸਰਕਾਰ ਨੇ ਤੁਹਾਨੂੰ ਪੈਸੇ ਦੇਣੇ ਆ। ਤੇ ਬਾਕੀ ਜਿਹੜੇ ਛੋਟੇ ਪ੍ਰਾਈਜ਼ ਆ, ਜਿੱਦਾਂ 9000 ਦੇ, ਇਹ ਜਿਹੜੇ ਤੁਹਾਨੂੰ ਜਿੱਥੋਂ ਤੁਸੀਂ ਟਿਕਟ ਖਰੀਦੀ ਆ ਸੇਲਰ ਤੋਂ, ਇਹ ਤੁਹਾਨੂੰ ਉੱਥੋਂ ਮਿਲ ਜਾਣੀ ਆ। 10,000 ਤੋਂ ਜਿਹੜੇ ਉੱਪਰ ਪ੍ਰਾਈਜ਼ ਹੁੰਦੇ ਉਹ 'ਤੇ ਟੈਕਸ ਹੁੰਦਾ, 10,000 ਤੋਂ ਜਿਹੜੇ ਥੱਲੇ ਪ੍ਰਾਈਜ਼ ਹੁੰਦੇ ਉਹ 'ਤੇ ਕੋਈ ਟੈਕਸ ਨਹੀਂ ਹੁੰਦਾ ਹੈ। ਤੇ ਬਾਕੀ ਤੁਸੀਂ ਵੀ ਲੋਟਰੀ ਦੁਕਾਨ ਤੋਂ ਖਰੀਦਿਆ ਕਰੋ, ਬਾਕੀ WhatsApp ਤੇ ਟਿਕਟ ਖਰੀਦਣੀ ਬੰਦ ਕਰ ਦਿਓ, ਕਿਉਂਕਿ ਇਹਦੇ ਵਿੱਚ ਤੁਹਾਨੂੰ ਫਰਾਡ ਹੋ ਸਕਦਾ ਆ। ਠੀਕ ਹੈ ਜੀ, ਕਿਉਂਕਿ ਜਦੋਂ ਤੁਸੀਂ ਟਿਕਟ ਜਮ੍ਹਾਂ ਕਰਾਓਗੇ, ਇਨਾਮ ਵੀ ਤੁਹਾਨੂੰ ਉਦੋਂ ਮਿਲਣਾ ਆ। ਇਸ ਕਰਕੇ ਤੁਹਾਨੂੰ ਕਹਿਣਾ ਨਾ ਜਾ ਕੇ ਟਿਕਟ ਜਿਹੜੀ ਆ ਦੁਕਾਨ ਤੋਂ ਹੀ ਖਰੀਦੋ ਆ। ਤੇ ਬਾਕੀ ਹੁਣ ਤੁਹਾਨੂੰ ਮੈਂ ਦੱਸ ਦਿੰਦਾ ਜਿਹੜਾ ਪਿਛਲਾ ਡਰਾ ਹੋ ਗਿਆ ਉਹਦੇ ਕਿੱਥੇ ਕਿੱਥੇ ਪ੍ਰਾਈਜ਼ ਲੱਗੇ। ਪਹਿਲਾ ਪ੍ਰਾਈਜ਼ ਸੀਗਾ ਜੀ 1.5 ਕਰੋੜ ਰੁਪਏ ਦਾ, ਠੀਕ ਹੈ ਜੀ, ਇਹ ਕਪੂਰਥਲੇ ਲੱਗਾ ਸੀਗਾ, ਜਲੰਧਰ ਤੋਂ ਟਿਕਟ ਖਰੀਦੀ ਗਈ ਸੀਗੀ। ਦੂਸਰਾ ਸੀਗਾ ਜੀ 10 ਲੱਖ ਰੁਪਏ ਦਾ, ਇਹ ਅਨਸੋਲਡ ਗਿਆ ਸੀਗਾ। ਤੀਸਰਾ ਇਨਾਮ ਸੀਗਾ ਜੀ 5 ਲੱਖ ਰੁਪਏ ਦਾ, ਇਹ ਲੱਗਾ ਸੀਗਾ ਜੀ ਗੁਰਦਾਸਪੁਰ 'ਚ। ਤੇ ਬਾਕੀ ਹੋਰ ਵੀ ਬਹੁਤ ਸਾਰੇ ਛੋਟੇ ਪ੍ਰਾਈਜ਼ ਸੀਗੇ। ਪਹਿਲਾ, ਦੂਜਾ, ਤੀਜਾ ਪ੍ਰਾਈਜ਼, ਇੱਥੇ ਤੁਸੀਂ ਲੋਟਰੀ ਸਿਰਫ 6 ਨੰਬਰ ਮੈਚ ਕਰਨੇ ਆ। ਬਾਕੀ ਜਿਹੜੇ ਛੋਟੇ ਇਨਾਮ ਹੁੰਦੇ ਆ, ਉੱਥੇ ਤੁਸੀਂ ਲੋਟਰੀ ਸਿਰਫ 4 ਨੰਬਰ ਮੈਚ ਕਰਨੇ ਹੁੰਦੇ ਆ। ਤੇ ਬਾਕੀ ਜਿਹੜਾ ਡਰਾ ਇਹਦਾ ਆ 6 ਦਸੰਬਰ ਨੂੰ ਨਿਕਲਣ ਜਾ ਰਿਹਾ, ਰਿਜ਼ਲਟ ਵੀ ਤੁਹਾਨੂੰ ਮੈਂ ਇਹੀ ਦੱਸ ਦੇਣਾ। ਇਸ ਕਰਕੇ ਪੇਜ ਨੂੰ ਜ਼ਰੂਰ ਫੋਲੋ ਕਰਿਆ ਕਰੋ। ਜੇ ਤੁਸੀਂ YouTube ਤੇ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਬਾਕੀ lottery game of the luck ਆ, ਤੁਸੀਂ ਲੋਟਰੀ ਸਿਰਫ ਇੱਕ ਖਰੀਦਿਆ ਕਰੋ ਆਪਣੀ ਕਿਸਮਤ ਨੂੰ ਅਜਮਾਉਣ ਲਈ। ਠੀਕ ਹੈ ਜੀ, ਹੁਣ ਪਿਛਲਾ ਜਿਹੜਾ ਡਰਾ ਹੋ ਗਿਆ ਉਹਦਾ ਪਹਿਲਾ ਪ੍ਰਾਈਜ਼ ਕਪੂਰਥਲੇ ਲੱਗਾ ਸੀਗਾ, ਠੀਕ ਹੈ ਜੀ, 200 ਰੁਪਏ 'ਚ ਉਹਨੂੰ 1.5 ਕਰੋੜ ਰੁਪਏ ਦਾ ਇਨਾਮ ਲੱਗਿਆ ਸੀਗਾ। ਟੈਕਸ ਕੱਟ ਕੇ ਤੁਹਾਨੂੰ ਪੈਸੇ ਮਿਲਣੇ ਜਿਹੜੇ ਵੱਡੇ ਤਿੰਨ ਪ੍ਰਾਈਜ਼ ਆ। ਬਾਕੀ ਛੋਟੇ ਇਨਾਮਾਂ ਤੇ ਕੋਈ ਟੈਕਸ ਨਹੀਂ ਹੁੰਦਾ। 10,000 ਤੋਂ ਜਿਹੜੇ ਥੱਲੇ ਪ੍ਰਾਈਜ਼ ਹੁੰਦੇ ਉੱਤੇ ਕੋਈ ਟੈਕਸ ਨਹੀਂ, 10,000 ਤੋਂ ਜਿਹੜੇ ਉੱਪਰ ਪ੍ਰਾਈਜ਼ ਹੁੰਦੇ ਉੱਤੇ ਟੈਕਸ ਹੁੰਦਾ ਆ। ਬਾਕੀ ਪੇਜ ਨੂੰ ਵੀ ਫੋਲੋ ਕਰ ਲਓ, ਜੇ ਤੁਸੀਂ YouTube ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਰਿਜ਼ਲਟ ਜਿਹੜਾ ਤੁਹਾਨੂੰ ਸਾਡੇ ਪੇਜ ਤੇ ਮਿਲ ਜਾਣਾ। ਧੰਨਵਾਦ।